ਜਿਹੜਾ ਪਹਿਲਾ ਦੌਰ ਸੀ, ਉਹ ਸਮੰਤਵਾਦੀ ਦੌਰ, ਉਹਦੀਆਂ ਕਥਾ ਕਹਾਣੀਆਂ ਹੋਰ ਤਰ੍ਹਾਂ ਦੀਆਂ ਸਨ। ਜਿਸ ਤਰ੍ਹਾਂ ਸ਼ਾਇਦ ਉਹ ਬਿਸਮਲ ਫਰੀਦਕੋਟੀ ਜੀ ਨੇ, ਉਹ ਕਹਿੰਦੇ ਨੇ ਕਿ ਹੈ ਦੌਰ ਨਵਾਂ, ਹੀਰ ਪੁਰਾਣੀ ਨਾ ਸੁਣੋ, ਰਾਜੇ ਤੇ ਨਵਾਬਾਂ ਦੀ ਕਹਾਣੀ ਨਾ ਸੁਣੋ, ਛੇੜੀ ਹੈ ਜ਼ਮਾਨੇ ਨੇ ਅਵਾਮਾਂ ਦੀ ਕਥਾ, ਰਾਜੇ ਤੇ ਨਵਾਬਾਂ ਦੀ ਕਹਾਣੀ ਨਾ ਸੁਣੋ। ਗਰੇਵਾਲ ਸਾਹਿਬ, ਹਰਦੇਵ ਸਿੰਘ ਵਿਰਕ, ਸਭਾ ਦੇ ਮੰਚ ਸੰਚਾਲਕ ਮੁਖਤਿਆਰ ਸਿੰਘ ਜੀ ਤੇ ਹੋਰ ਸਮੂਹ ਕਵੀ ਸੱਜਣ, ਸਾਹਿਤਕਾਰ ਜਿੰਨੇ ਵੀ ਇੱਥੇ ਹਾਜ਼ਰ ਨੇ ਸਾਰੇ, ਪਹਿਲਾਂ ਤਾਂ ਮੈਂ ਖਿਮਾ ਮੰਗਣਾ, ਕੁਝ ਰੁਝੇਵਿਆਂ ਕਰ ਕੇ ਮੈਂ ਵਕਤ ਸਿਰ ਇੱਥੇ ਨਹੀਂ ਪਹੁੰਚ ਸਕਿਆ। ਮੈਂ ਮੁਖਤਿਆਰ ਸਿੰਘ ਹੋਰਾਂ ਨੂੰ ਬੇਨਤੀ ਕਰ ਦਿੱਤੀ ਸੀ ਕਿ ਮੈਂ ਪਹੁੰਚਾਂਗਾ ਤਾਂ ਜ਼ਰੂਰ। ਗਰੇਵਾਲ ਸਾਹਿਬ ਦੇ ਦਰਸ਼ਨ ਕਰਨੇ, ਉਹਨਾਂ ਦੇ ਵਿਚਾਰ ਸੁਣਨੇ ਸਾਡੇ ਲਈ ਬਹੁਤ ਇੱਕ ਖੁਸ਼ੀ ਦਾ ਤੇ ਮਾਣ ਵਾਲਾ ਵੀ ਮੌਕਾ ਹੈ ਕਿ ਉਹ ਸਾਡੇ ਇਸ ਇਲਾਕੇ ਵਿੱਚ ਆਪਣੇ ਮਿੱਤਰ ਹਰਦੇਵ ਸਿੰਘ ਵਿਰਕ ਦੇ ਸੱਦੇ ਤੇ ਬੜੀ ਖੁਸ਼ੀ-ਖੁਸ਼ੀ ਪਹੁੰਚੇ ਨੇ। ਉਹ ਸਾਡੇ ਪੰਜਾਬੀ ਕਹਾਣੀ ਦੇ ਸਮਰੱਥ ਕਹਾਣੀਕਾਰ ਨੇ। ਪੰਜਾਬੀ ਕਹਾਣੀ ਜਿਹਦੇ ਮੁੱਢ 'ਚ ਲੋਕ ਕਥਾਵਾਂ, ਬੁੱਧ ਦੀਆਂ ਜਾਤਕ ਕਥਾਵਾਂ, ਗੁਰੂਆਂ ਦੀਆਂ ਜਨਮ ਸਾਖੀਆਂ, ਭਾਰਤੀ ਮਿਥਿਹਾਸ ਦੀਆਂ ਪੁਰਾਣ ਕਥਾਵਾਂ, ਇਹ ਸਾਰਾ ਕਈ ਕਈ ਰੂਪਾਂ ਦੇ ਵਿੱਚ ਹੁੰਦੀ ਸਾਡੇ ਤੱਕ। ਇਹ ਜਿਹੜਾ ਕਥਾ ਸਰਿਤ ਸਾਗਰ ਹਿੰਦੀ ਦਾ ਇੱਕ ਗ੍ਰੰਥ ਸੀ, ਜਿਹਦੇ 'ਚ ਉਸ ਵੇਲੇ ਦੀਆਂ, ਉਸ ਵੇਲੇ ਦੀ ਸ਼ੈਲੀ ਦੇ ਵਿੱਚ ਲਿਖੀਆਂ ਹੋਈਆਂ। ਇਹ ਮਕਸਦ ਇਹਨਾਂ ਸਾਰੀਆਂ ਕਥਾਵਾਂ ਦਾ, ਕਹਾਣੀਆਂ ਦਾ, ਵੈਸੇ ਤਾਂ ਬਾਣੀ ਦੀ ਇੱਕ ਤੁਕ ਏ, ਕਥੜੀਆਂ ਸੰਤਾਹ ਤੇ ਸੁਖਾਊ ਪੰਧੀਆਂ। ਪਾਂਧੀ ਮੁਸਾਫਰ ਰਲ ਕੇ ਸਫ਼ਰ ਕਰਦੇ ਨੇ, ਤਾਂ ਉਹ ਕਹਿੰਦੇ ਨੇ ਵੀ ਇਸ ਦੌਰਾਨ ਭਲੇ ਪੁਰਖਾਂ ਦੀਆਂ ਗੱਲਾਂ ਬਾਤਾਂ ਸੁਣ ਲਈਏ ਤੇ ਰਾਹ ਸੌਖਾ ਲੰਘ ਜਾਂਦਾ ਹੈ ਤੇ ਕੁਝ ਪਿੜ ਪੱਲੇ ਵੀ ਪੈ ਜਾਂਦਾ ਹੈ ਵੀ ਜਿਹੜੇ ਦੂਜਿਆਂ ਦੇ ਤਜਰਬੇ ਨੇ, ਉਹਨਾਂ ਤੋਂ ਸਬਕ ਸਿੱਖ ਲਈਏ। ਸਾਡੇ ਪਿੰਡ ਇੱਕ ਕਾਮਰੇਡ ਬਾਬਾ ਚੰਨਣ ਸਿੰਘ ਸਨ, ਉਹਨਾਂ ਨੂੰ ਬੜੰਗਾ ਸਿੰਘ ਅਸੀਂ ਕਹਿੰਦੇ ਸਾਂ ਆਮ, ਤੇ ਉਹਨੇ ਕਈ ਵਾਰ ਕਹਿਣਾ ਵੀ ਕਈ ਬੰਦੇ ਨਾ ਉਹਨਾਂ ਗੱਲਾਂ ਦਾ ਤਜਰਬਾ ਕਰਦੇ ਨੇ ਜਿਹੜੇ ਤਜਰਬੇ ਅੱਗੇ ਹੋ ਚੁੱਕੇ ਨੇ, ਤੇ ਉਹੀ ਤਜਰਬਾ ਵਾਰ-ਵਾਰ ਦੁਹਰਾਉਣ ਦਾ ਫਾਇਦਾ ਨਹੀਂ, ਕੀਤਾ ਕਤਰਾਇਆ ਲੈ ਲੈਣਾ ਚਾਹੀਦਾ ਏ, ਤਾਂ ਕਿ ਅਸੀਂ ਉਹਨਾਂ ਸੁੱਖਾਂ ਦੁੱਖਾਂ دے ਮੋੜਾਂ ਤੋਂ کس طرح ਲੰਘਣਾ اے، ਕਿਵੇਂ ਬਚਣਾ اے۔ تے ایہہ جیہڑی آدھنک پنجابی ਕਹਾਣੀ اے، ایہدا ਜਨਮ تاں تقریباً 20ویں صدی دے وچ ہی اس ਪੂੰਜੀਵਾਦੀ ਦੌਰ ਦੇ وچ، کیونکہ جیہڑا پہلا ਦੌਰ سی، اوہ سمنتوادی ਦੌਰ، اوہدیاں کتھا کہانیاں ہور طرح دیاں سن۔ جس طرح شاید اوہ بسمل فرید کوٹی جی نیں، اوہ کہندے نیں کہ ہے ਦੌਰ ਨਵਾਂ، ਹੀਰ ਪੁਰਾਣੀ ਨਾ ਸੁਣੋ، ਰਾਜੇ ਤੇ ਨਵਾਬਾਂ ਦੀ ਕਹਾਣੀ ਨਾ ਸੁਣੋ، ਛੇੜੀ ਹੈ ਜ਼ਮਾਨੇ ਨੇ ਅਵਾਮਾਂ ਦੀ ਕਥਾ, ਰਾਜੇ ਤੇ ਨਵਾਬਾਂ ਦੀ ਕਹਾਣੀ ਨਾ ਸੁਣੋ। ਬਹੁਤੀਆਂ ਕਥਾਵਾਂ ਪਹਿਲਾਂ اوہ ਰਾਜਿਆਂ ਬਾਰੇ, ਇੱਕ ਸੀ ਰਾਜਾ, ਇੱਕ ਸੀ ਰਾਣੀ, ਤੇ اوہ اوس ਰੂਪ ਵਿੱਚ اوہناں ਨੂੰ ਮਹਿਮਾ ਮੰਡਿਤ کرن ਵਾਲੀਆਂ ਹੁੰਦੀਆਂ ਸਨ। ایہہ پہلی وار سی کہ پنجابی ਕਹਾਣੀ ਦੇ ਵਿੱਚ ਆਮ ਮਨੁੱਖ ਨੂੰ ਕੇਂਦਰ 'ਚ ਲਿਆ ਕੇ تے اوہنوں ਅਹਿਮ ਪਾਤਰ ਬਣਾਇਆ ਗਿਆ۔ اوہدے دوالے، اوہدے ਦੁੱਖ ਦਰਦਾਂ ਦੇ ਦੁਆਲੇ، اوہدی ਸੋਚ ਪ੍ਰਣਾਲੀ ਦੇ ਦੁਆਲੇ، اوہدیاਂ ਅੜਾਂ ਥੁੜਾਂ، ਲੋੜਾਂ، ਮੁਸ਼ਕਲਾਂ, ایہناں ਦੇ ਬਾਰੇ۔ اور ایہہ پنجابی ਕਹਾਣੀ ਦੇ جیہڑے ساڈے پہلے وڈے ہستاکھر، جنہاں چ نانک سنگھ ہوراں دا ذکر آؤندا اے، گیانی گرمکھ سنگھ مسافر دا ذکر آؤندا اے، تے اس طرح دے ہی کجھ ہور، جوشوا فضل دین نے وی لکھیاں جی کجھ، کوئی کوئی کہانی۔ ویسے اوہ کوی وی ہوندے سن تے کوی وڈے سن کہانی دے وجوں۔ تے گربخش سنگھ پریت لڑی، اوہ ایہہ اتادک اس طرح دے۔ فیر سنت سنگھ سیکھوں آؤندے نیں تاں اودوں پنجابی دی جیہڑی، جیہنوں اسیں کہندے آں کہ یتھارتھک پدھر دی کہانی، اوس روپ وچ عام لوکاں دی گل بات اوہناں نے شروع کیتی۔ اس توں بعد ونڈ توں مگروں فیر یا ونڈ دے دوران ہی وڈا کہانی کار ابھردا اے کلونت سنگھ ورک۔ اوہناں دی جیہڑی پہلی کہانی سی نا، اوہ چاچا سی۔ چاچا خالصہ کالج ਦੇ ਦਰਬਾਰ ਮੈਗਜ਼ੀਨ 'ਚ ਛਪੀ ਸੀ۔ اوہ چاچا ہن کی اے، پنجاب دا نا اک بڑا تراسدک پاتر اے، جیہڑا ویاہیا نہیں جاندا۔ اوہ ساری عمر نا مطلب اوہنوں اپنا اوہ کوارپنے چ ہی رہندا اے تے پر اوہدی آکانکھیا توڑ تک ایہہ ہوندی اے کہ تسیں مطلب کسے نہ کسے طرح بوہا کھلے، چلھا بلے۔ تاں اوہ کلونت سنگھ ورک اوس چاچا کہانی چ ایہہ لکھدا اے وی اوہ کتے نوکری دے دوران دور نیڑے جاندا اے تے اوہدا جیہڑا چاچا اے نا، اوہ اوہنوں کہندا اے وی توں اوہ بھیڑیا جانا تے ہے ای، تے جے اوتھوں کائی چاچی دھی لبھی آ تے لے آویں تے اوہنوں آکھیں، ہم تینوں اوتھے بار میں بہتا سکھ دیواں گے۔
ਹਮ ਤੈਨੂੰ ਉੱਥੇ ਦਾ ਮطلب اے بئی ਚਾਚੀ دوجی ਭਾਸ਼ਾ ਵਾਲੇ ਪ੍ਰਾਂਤ ਚੋਂ ਆਉਣੀ ਏ ਤੇ ਹਮ ਤੈਨੂੰ ਉੱਥੇ ਬਾਰ 'ਚ ਬਹੁਤਾ ਸੁੱਖ ਦੇਵਾਂਗੇ। ایسے طرح ہی ਕਰਤਾਰ ਸਿੰਘ ਦੁੱਗਲ ਨੇ, ਵਿਰਕ ਸਾਹਿਬ ਦੀਆਂ ਹੋਰ ਬਹੁਤ ਸਾਰੀਆਂ ਕਹਾਣੀਆਂ ਵੰਡ ਤੇ ਵੀ ਨੇ, ਵੰਡ ਦਾ ਦੁਖਾਂਤ ਸਿਰਜਦੀਆਂ। ਮੁਰਦੇ ਦੀ ਤਾਕਤ ਇੱਕ ਕਹਾਣੀ ਏ। ਮੁਰਦਾ ਰੁੜ੍ਹਿਆ ਜਾਂਦਾ ਏ ਗੋਗੀਰਾ ਬ੍ਰਾਂਚ ਨਹਿਰ 'ਚ, ਔਰ ਜਿਹੜੇ ਕੰਢੇ ਤੇ ਖਲੋਤੇ ਨੇ ਨਾ, ਉਹ ਸਾਰੇ ਜਿਸ ਤਰ੍ਹਾਂ اک ਮੈਚ ਹੋ ਰਿਹਾ ਹੁੰਦਾ اے, تاں اوہ آپو اپنی دھر ਦੀ ਜਿੱਤ ਵਾਸਤੇ آپاں اوتھے ہی بیٹھے جیہڑے نا اوہ کری جاندے نیں۔ اوہ اس طرح ہی دوروں ایہہ ویکھ رہے نیں کہ ਮੁਰਦਾ ਹਿੰਦੂ ਏ ਕਿ ਸਿੱਖ ਏ۔ اوہ سارا اوہناں دا منوبھاو ایہدے چ۔ تے جدوں اوہ نیڑے آ گئی لاش، اوہناں نے اوہدا کپڑا لتا لتھا ہووے گا، ویکھ لیا، تاں اوہ اوہناں نوں پچھان آ گئی۔ اوہناں آکھیا بئی نہیں، ایہہ ساڈا نہیں، ایہہ تے دوجیاں دا اے۔ تے اینا کہہ کے ہی اوہ سارا، مطلب اودوں بندہ تیر میر چ کس طرح ونڈیا گیا سی۔ نہیں، پہلاں اک عام منکھ دی لاش ویکھ کے عام بندیاں دا پرتیکرم ایہہ ہی ہوندا سی کہ اوہ بڑا ماڑا ہویا، ہندو مر گیا، سکھ مر گیا یا مسلمان مر گیا، ایہدے نال کوئی فرق نہیں پیندا، منکھ مریا۔ پر اوہ جیہڑا 47 دا ماحول اے، اودوں بندہ بندہ نہیں رہیا، اوہ جاں ہندو بن گیا جاں مسلمان بن گیا۔ اور اس طرح منکھتا دا جیہڑا قتل اے، ایہہ کہانی اوہدے ول انگت کردی اے۔ ایسے طرح ہی فیر اوہناں دی کہانی کھبل اے جی۔ اوہ جدوں کسے پنڈ 'ਚ پولیس دمن ہوندا اے، گولی چلدی اے، بندے مارے جاندے نیں، تاں اوہ اوتھوں لنگھ رہیا، اک نو ویاہیا جوڑا، تے اوہ کسے وٹ دے اتے نا گھاہ دیاں، کھبل دیاں تلاں۔ ہن کھبل آپاں ویہنے آں بئی جیٹھ ہاڑ چ اکا سک جاندا اے، تے جدوں ہی ساون دے پہلے شراٹے آؤندے نیں، اوہ پنگر پیندا اے۔ تے اوہ جیہڑا منڈا کڑی ترے جاندے ہوندے نیں، اوہ آہندے، "واہ، جیویں آہ کھبل پنگر پیا اے نا، کوئی گل نہیں، جے اپنے ਬੰਦੇ ਮਾਰੇ ਗਏ ਜਾਂ ਆਪਣੇ ਤੇ اینا دمن ਹੋਇਆ، اتیاچار ਹੋਇਆ، ਅਸੀਂ ਫੇਰ ਉੱਠਾਂਗੇ, ਅਸੀਂ ਫੇਰ ਲੜਾਂਗੇ, ਅਸੀਂ ਫੇਰ ਅੱਗੇ ਵਧਾਂਗੇ।" اوہ کجھ میرا خیال اے اوہناں دی اوس کہانی دا اس طرح دا بھاو اے۔ اوس سمیں 'ਚ پیپسو مزارع اندولن 'ਚ کشن گڑھ پنڈ 'ਚ گولی چلی سی اور اوتھے بہت سارے کسان مزارعے جیہڑے سی اوہ شہید ہوئے سی۔ ورک ہوراں توں بعد مہندر سنگھ سرنا، چھویاں دی رت، اوہ اوہناں کہانیاں نوں ونڈ دا درش جیہڑا اے جی، اوہ اج وی مطلب ونڈ دے اتے ਸਾਡੇ ਨਾਵਲਕਾਰ لکھ رہے نیں لگاتار، اور اوس تراسدی نوں بیانن لئی ایہہ کہانی کاراں دی، میں سمجھدا گریوال ਸਾਹਿਬ پنجابی کہانی دی جے پیڑھی دے طور تے آکھیے تاں جی فیر تیجی جاں چوتھی پیڑھی ਦੇ پرتیندھ کہانی کار نیں۔ اور ایہناں دیاں کہانیاں ਹੁਣ ਵਰਗੇ ਵਕਾਰੀ ਮੈਗਜ਼ੀਨ ਵਿੱਚ, ਹੋਰ ਦੂਸਰੇ ਆਪਣੇ ਸਿਰਜਣਾ 'ਚ, ایہناں 'ਚ ਛਪਦੀਆਂ ਰਹੀਆਂ ਨੇਂ। ਮੈਂ ਡਬੋਲੀਆ ਵੀ ਪੜ੍ਹੀ ਸੀ ਤੇ ਇੱਕ ਘਰ ਆਜ਼ਾਦ ਹਿੰਦੀਆਂ ਦਾ ਵੀ ਪੜ੍ਹੀ ਸੀ ਜੀ। ਉਸ ਇੱਕ ਘਰ ਆਜ਼ਾਦ ਹਿੰਦੀਆਂ ਦੇ ਤੋਂ ਭਾਵ ਇਹਨਾਂ ਦਾ ਇਹ ਹੀ ਸੀ, ਜੋ ਮੈਂ, ਜੇ ਹੁਣ ਮੈਂ ਭੁੱਲ ਨਹੀਂ ਗਿਆ, ਵੀ ਜੇਹੜੀ ਉਹ ਬਗਾਵਤ ਦੀ, ਇਨਕਲਾਬ ਦੀ ਚਿਣਗ ਕੁਝ ਲੋਕਾਂ ਦੇ ਅੰਦਰ ਚੱਲਦੀ ਏ, ਉਹ ਲਗਾਤਾਰ ਪੀੜ੍ਹੀਓ ਪੀੜ੍ਹੀ ਚੱਲਦੀ ਰਹਿੰਦੀ ਏ, ਮੱਠੀ ਨਹੀਂ ਪੈਂਦੀ। ਤੇ ਲੋਕ ਆਪਣੇ ਵੇਲੇ ਦੇ ਹਾਲਾਤ ਨੂੰ ਬਦਲਣ ਵਾਸਤੇ ਫੇਰ ਹੰਭਲਾ ਮਾਰਦੇ ਨੇਂ, ਫੇਰ ਉੱਠਦੇ ਨੇਂ। ਹਾਲਾਤ ਕਿੰਨੇ ਹੀ ਮਾੜੇ ਹੋ ਜਾਣ, ਰਾਤ ਕਿੰਨੀ ਕਾਲੀ ਹੋ ਜਾਵੇ, ਪਰ ਕਿਤੋਂ ਨਾ ਕਿਤੋਂ ਰੋਸ਼ਨੀ ਦੀ ਕਿਰਨ ਜੇਹੜੀ ਏ ਔਰ ਮਨੁੱਖ ਦੇ ਜੀਵਨ ਵਿੱਚ ਆਸ ਨਾ ਟੁੱਟਣ ਦੇਣੀ, ਉਹਦੇ ਚੰਗੇਰੇ ਭਵਿੱਖ 'ਚ ਭਰੋਸਾ ਕਾਇਮ ਰੱਖਣਾ, ਇਹ ਹੀ ਮਨੁੱਖ ਦੀ ਜੇਹੜੀ ਮੈਂ ਸਮਝਦਾ ਕਿ ਉਹ ਸਾਰਿਆਂ ਤੋਂ ਉਹਦਾ ਸ੍ਰੇਸ਼ਟ ਗੁਣ ਏ। ਮਨੁੱਖ ਹੋਣ ਦਾ ਮਤਲਬ ਇਹ ਹੀ ਏ, ਜਿਸ ਤਰ੍ਹਾਂ ਬਲੰਸਕੀ ਨੇ ਕਿਹਾ ਸੀ ਕਿ ਜੀਵਤ ਰਹਿਣ ਦਾ ਮਤਲਬ ਏ ਨਿਰੰਤਰ ਜੱਦੋਜਹਿਦ ਕਰਨਾ, ਅੱਗੇ ਵਧਣਾ। ਔਰ ਇਹਨਾਂ ਦੀਆਂ ਕਹਾਣੀਆਂ ਜੱਦੋਜਹਿਦ ਦਾ, ਅੱਗੇ ਵਧਣ ਦਾ ਸੁਨੇਹਾ ਦਿੰਦੀਆਂ ਨੇਂ। ਸਾਡੇ ਸਮਕਾਲੀ ਜੇਹੜੀਆਂ ਚੁਣੌਤੀਆਂ ਨੇਂ, ਉਹਨਾਂ ਨੂੰ ਦਰਪੇਸ਼ ਹੁੰਦੀਆਂ ਨੇਂ। ਔਰ ਇਸ ਡਬੋਲੀਏ ਤੇ ਇਹਨਾਂ ਨੂੰ ਢਾਹਾਂ ਪੁਰਸਕਾਰ, ਜੇਹੜਾ ਪੰਜਾਬੀ ਸਾਹਿਤ ਦਾ ਬਹੁਤ ਵਕਾਰੀ ਤੇ ਵੱਡਾ ਸਨਮਾਨ ਹੈ, ਉਹ ਮਿਲਿਆ। ਇਸ ਤੋਂ ਪਹਿਲਾਂ ਯੁੱਧ ਖੇਤਰ ਤੇ ਸਾਹਿਤ ਅਕਾਦਮੀ। ਸੁਕੀਰਤ ਹੋਰੀਂ, ਉਹ ਨਵਾਂ ਜ਼ਮਾਨਾ, ਨਵਾਂ ਜ਼ਮਾਨਾ ਸਾਲਾਨਾ ਕਥਾ ਪੁਰਸਕਾਰ, ਉਹ ਹਰ ਵਾਰ ਕਿਸੇ ਇੱਕ ਮਤਲਬ ਵਧੀਆ ਕਹਾਣੀਆਂ ਦੀ ਚੋਣ ਕਰ, ਉਹ ਡਬੋਲੀਏ ਨੂੰ ਮਿਲਿਆ। ਤਾਂ ਇਸ ਤਰ੍ਹਾਂ ਹੀ ਇੱਕ ਘਰ ਆਜ਼ਾਦ ਹਿੰਦੀਆਂ ਦਾ ਔਰ ਟਾਕੀਆਂ ਵਾਲਾ ਪਜਾਮਾ, ਇਹ ਇਹਨਾਂ ਦਾ ਨਾਵਲ ਹੈ। ਉਹ ਨਾਵਲ ਤਾਂ ਮੈਂ ਨਹੀਂ ਅਜੇ ਪੜ੍ਹ ਸਕਿਆ ਇਹਨਾਂ ਦਾ, ਪਰ ਉਹ ਵੀ ਮਤਲਬ ਇੱਕ ਕਾਮਯਾਬ ਰਚਨਾ ਹੋਏਗੀ। ਸਮਰੱਥ ਕਹਾਣੀਕਾਰ ਨੇਂ, ਪ੍ਰਤੀਨਿਧ ਕਹਾਣੀਕਾਰ ਨੇਂ ਆਪਣੇ ਦੌਰ ਦੇ, ਸਾਡੇ ਵਿੱਚ ਆਏ ਨੇਂ। ਮੈਂ ਤੁਹਾਡੇ ਸਾਰਿਆਂ ਵੱਲੋਂ ਉਹਨਾਂ ਦਾ ਹਾਰਦਿਕ ਅਭਿਨੰਦਨ ਕਰਦਾ ਤੇ ਹੁਣ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ ਤੇ ਆਪਣਾ ਵਿਚਾਰ ਚਰਚਾ ਹਾਜ਼ਰ ਸਾਥੀਆਂ ਦੇ ਨਾਲ ਸਾਂਝੀ ਕਰਨ। ਕੋਈ ਨਾ ਕੋਈ ਕਹਾਣੀ ਵੀ ਸੁਣਾਉਣਗੇ ਅੱਛਾ, ਕਹਾਣੀਆਂ ਲੰਮੀਆਂ ਹੁੰਦੀਆਂ ਨੇ ਦਰਅਸਲ। ਹਾਂ ਜੀ, ਹਾਂ, ਵੈਸੇ ਹੀ ਕਹਾਣੀ ਦੀ ਜਿਹੜੀ ਉਹ ਕਰ ਲੈਣਗੇ। ਇਹ ਪਹਿਲਾਂ ਮਤਲਬ ਨਿੱਕੀ ਕਹਾਣੀ ਦਾ ਰਿਹਾ, ਫਿਰ ਪੰਜਾਬੀ ਦੇ ਵਿੱਚ ਨਿੱਕੀ ਤੋਂ ਲੰਮੀ ਕਹਾਣੀ ਦਾ ਚੱਲਿਆ। ਅੱਜ ਵਰਿਆਮ ਸਿੰਘ ਸੰਧੂ ਹੋਰਾਂ ਦਾ ਜਿਹੜੀ ਪਿਛਲੇ ਦਿਨਾਂ 'ਚ ਇੱਕ ਉਹਨਾਂ ਦੀ ਕਹਾਣੀ ਸੀ ਨਾ, ਉਹ ਇੱਕ ਵਿਚਾਰਾ ਜਿਹੜਾ ਵਿਚਾਰਾਂ ਵਿਚਾਰਾਂ 'ਚ ਹੀ ਕਦੀ ਕਿਤੇ ਅੱਪੜ ਜਾਂਦਾ ਸੀ, ਕਦੇ ਕਿਤੇ ਅੱਪੜ ਜਾਂਦਾ ਸੀ। ਇੱਕ ਕਹਾਣੀ ਉਹਨਾਂ ਦੀ ਇਸ ਤਰ੍ਹਾਂ ਦੀ ਸੀ। ਹਾਂ ਜੀ, ਨਹੀਂ, ਜਮਰੌਦ ਨਹੀਂ ਸੀ, ਉਹਦਾ ਨਾਂ ਹੋਰ ਸੀ। 9 12 10 ਹੈ। ਉਹ ਵਿਚਾਰਾਂ ਵਿਚਾਰਾਂ 'ਚ ਹੀ ਨਾ। ਹਾਂ ਜੀ, ਉਹ ਮਤਲਬ ਭੋਗੇ ਯਥਾਰਥ ਨੂੰ ਬੜੇ ਖੂਬਸੂਰਤ ਤਰੀਕੇ 'ਚ ਉਹਨਾਂ ਨੇ ਉਸ ਟੁੱਟੇ ਪਾਤਰ ਦਾ, ਓੜੇ ਥੁੜੇ ਦਾ, ਹਾਸ਼ੀਆ ਗ੍ਰਸਤ ਲੋਕਾਂ ਦਾ ਜਿਹੜਾ ਬੜਾ ਸ਼ਾਨਦਾਰ ਚਿਤਰਣ। ਹਾਂ ਜੀ, ਠੀਕ ਹੈ ਜੀ, ਧੰਨਵਾਦ।